ਤੇ ਪਿੰਡ ਦੇ ਚੜ੍ਹਦੇ ਪਾਸੇ ਰਹਿੰਦਾ। ਮੋਟਾ ਜਿਹਾ ਟਿਕਾਣਾ ਪਾਤਸ਼ਾਹ ਨੇ ਦੱਸ ਦਿੱਤਾ ਉਹਨਾਂ ਨੂੰ। ਸਿੱਖ ਗਏ, ਜਾ ਕੇ ਕਹਿ ਮਿਲੇ ਕ੍ਰਿਸ਼ਨ ਲਾਲ ਪੰਡਤ ਨੂੰ, ਜਾ ਕੇ ਰਾਮ ਰਮਈਆ ਕੀਤਾ। ਕ੍ਰਿਸ਼ਨ ਪੰਡਤ ਨੂੰ ਕਹਿਣ ਲੱਗੇ, ਕਹਿੰਦੇ ਪੰਡਤ ਜੀ ਤੁਹਾਨੂੰ ਸਾਡੇ ਸਤਿਗੁਰਾਂ ਨੇ ਬੁਲਾਇਆ। ਜਦੋਂ ਭਾਗ ਜਾਗਦੇ ਨਾ ਪਿਆਰਿਓ, ਫਿਰ ਸਵਾਲ ਜਵਾਬ ਨਹੀਂ ਕਰਦਾ ਅੱਗੇ। ਜਿਹਦੇ ਭਾਗ ਜਾਗਦੇ ਆ ਨਾ, ਉਹ ਗੁਰੂ ਦੇ ਸਾਹਮਣੇ ਸਵਾਲ ਜਵਾਬ ਜਵਾਬ ਨਹੀਂ ਕਰਦਾ, ਉਹ ਟੀਕਾ ਟਿੱਪਣੀਆਂ ਬਾਹਰ ਬਾਹਲੀਆਂ ਗੱਲਾਂ ਨਹੀਂ ਕਰਦਾ। ਉਹ ਕ੍ਰਿਸ਼ਨ ਕ੍ਰਿਸ਼ਨ ਲਾਲ ਪੰਡਤ ਉਦੋਂ ਹੀ ਸਿੱਖਾਂ ਦੇ ਕਹਿਣ ਤੇ ਤੁਰ ਪਿਆ। ਸਤਿਗੁਰੂ ਦੇ ਕੋਲ ਆ ਗਏ, ਆਣ ਕੇ ਨਮਸਕਾਰ ਕੀਤੀ। ਸਤਿਗੁਰੂ ਨੇ ਹੁਣ ਅਸੀਸ ਬਖਸ਼ਿਸ਼ ਦੇਣੀ ਸੀਗੀ ਤੇ ਪਾਤਸ਼ਾਹ ਕਹਿਣ ਲੱਗੇ ਕ੍ਰਿਸ਼ਨ ਲਾਲ ਪੰਡਤ ਜੀ, ਜਦੋਂ ਕ੍ਰਿਸ਼ਨ ਲਾਲ ਗਿਆ ਨਾ ਤੇ ਕ੍ਰਿਸ਼ਨ ਲਾਲ ਪੰਡਤ ਬੜਾ ਹੈਰਾਨ ਵੀ ਅਸੀਂ ਇੱਕ ਦੂਜੇ ਨੂੰ ਪਹਿਲਾਂ ਮਿਲੇ ਨਹੀਂ, ਇਹ ਸਤਿਗੁਰੂ ਮੇਰਾ ਨਾਮ ਕਿੱਦਾਂ ਜਾਣਦਾ ਹੈ? ਜੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਦੱਸ ਸਕਦੇ ਸੀਗੇ, ਜੋ ਕੁਛ ਉਹਨੂੰ ਪੁੱਛਣਾ ਚਾਹੁੰਦੇ ਸੀ ਉਹ ਨਹੀਂ ਸੀ ਪਤਾ ਉਹਨੂੰ, ਸਭ ਪਤਾ ਸੀ ਗੁਰੂ ਨੂੰ ਤਾਂ। ਪਰ ਉਹਦੇ ਇੱਕ ਆਹ ਜਿਹੜੀਆਂ ਕਹਾਣੀਆਂ ਆਪਾਂ ਕਰ ਰਹੇ ਹਾਂ ਗੁਰੂ ਦੀਆਂ, ਇਹ ਫਿਰ ਕਹਾਣੀਆਂ ਕਿੱਦਾਂ ਕਰਦੇ, ਇਤਿਹਾਸ ਕਿਵੇਂ ਸੁਣਾਉਂਦੇ, ਕਿਵੇਂ ਬਣਦਾ ਇਤਿਹਾਸ। ਪਾਤਸ਼ਾਹ ਸਭ ਕੁਝ ਜਾਣਦੇ ਸੀ। ਖੁਸ਼ ਬੜਾ ਹੋਇਆ, ਕਹਿਣ ਲੱਗੇ ਪੁੱਛੋ ਕਿਵੇਂ ਬੁਲਾਇਆ ਪਾਤਸ਼ਾਹ। ਸਤਿਗੁਰੂ ਕਹਿਣ ਲੱਗੇ ਕਹਿਣ ਲੱਗੇ ਕ੍ਰਿਸ਼ਨ ਲਾਲ ਤੂੰ ਜੋਤਿਸ਼ ਦਾ ਕੰਮ ਕਰਦਾ ਹੈ? ਕਹਿੰਦਾ ਹਾਂਜੀ ਜੋਤਿਸ਼ ਦਾ ਕੰਮ ਕਰਦਾ ਹੈ। ਕਹਿੰਦੇ ਮੇਰਾ ਜੋਤਿਸ਼ ਲਾ ਫਿਰ, ਮੇਰਾ ਜੋਤਿਸ਼ ਲਾ ਫਿਰ।
ਉਹ ਕਹਿੰਦਾ ਜੀ ਪੁੱਛੋ। ਕਹਿੰਦਾ ਪੁੱਛਣਾ ਨਹੀਂ। ਦਸਵੇਂ ਪਾਤਸ਼ਾਹ ਕਹਿੰਦਾ ਪੁੱਛਣਾ ਨਹੀਂ, ਤੂੰ ਦੱਸ ਵੀ ਮੈਂ ਕੀ ਪੁੱਛਣਾ ਚਾਹੁੰਦਾ। ਉਹ ਕਹਿੰਦਾ ਜੀ ਇਹ ਕਿਹੜੀ ਗੱਲ ਆ, ਹੁਣ ਦੱਸ ਦਿੰਦਾ। ਉਹਨੂੰ ਆਪਣੇ ਜੋਸ਼ ਤੇ ਮਾਣ ਸੀਗਾ। ਗੱਲ ਤਾਂ ਸਿਰਫ ਪਾਤਸ਼ਾਹ ਨੇ ਉਹਨੂੰ ਤਾਰਨਾ ਸੀ, ਭਾਵੇਂ ਕਿਸੇ ਬਹਾਨੇ ਨਾਲ ਤਾਰਦੇ, ਤਾਰਨ ਵਾਸਤੇ ਬੁਲਾਇਆ ਸੀ ਉਹਨੂੰ। ਉਹਨੇ ਆਪਣਾ ਜੋਤ ਸਦਾਇਆ ਤੇ ਜੋ ਸਤਿਗੁਰੂ ਨੇ ਪੁੱਛਿਆ ਵੀ ਮੈਂ ਦੱਸ ਕੀ ਪੁੱਛਣਾ ਚਾਹੁੰਦਾ ਹੈ, ਉਹ ਕਹਿੰਦਾ ਪਾਤਸ਼ਾਹ ਦੱਸਾਂ ਤੁਹਾਨੂੰ ਤੁਸੀਂ ਕੀ ਪੁੱਛਣਾ ਚਾਹੁੰਦੇ ਜੇ? ਕਹਿੰਦਾ ਹਾਂ ਦੱਸ, ਪੁੱਛਣ ਵਾਸਤੇ ਤੇ ਤੈਨੂੰ ਬੁਲਾਇਆ ਹੈ। ਕਹਿਣ ਲੱਗਾ ਤੁਸੀਂ ਪੁੱਛਣਾ ਚਾਹੁੰਦੇ ਜੇ ਕਿ ਔਰੰਗਜ਼ੇਬ ਦਾ ਤੇ ਮੇਰਾ ਮਿਲਾਪ ਹੋਊਗਾ ਕਿ ਨਹੀਂ ਹੋਊਗਾ, ਇਹੀ ਪੁੱਛਣਾ ਚਾਹੁੰਦੇ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਾਂ ਇਹੋ ਪੁੱਛਣਾ ਚਾਹੁੰਦੇ ਸੀ ਵੀ ਮੇਰਾ ਤਾਂ ਔਰੰਗਜ਼ੇਬ ਦਾ ਮਿਲਾਪ ਹੋਊਗਾ ਕਿ ਨਹੀਂ ਹੋਊਗਾ। ਇਹ ਤੇ ਜਦੋਂ ਦਮਦਮਾ ਸਾਹਿਬ ਤੋਂ ਚੱਲੇ ਪਾਤਸ਼ਾਹ, ਕਹਿੰਦੇ ਯਤਨ ਕਰਨਾ ਆਪਾਂ ਵੀ ਔਰੰਗਜ਼ੇਬ ਨੂੰ ਮਿਲ ਸਕੀਏ। ਕਿਉਂ? ਮਾਫੀ ਮੰਗਣੀ, ਕਾਹਦੇ ਵਾਸਤੇ ਮਿਲਣਾ, ਕੁਝ ਲੈਣਾ ਹੈ? ਨਹੀਂ ਨਹੀਂ ਨਹੀਂ। ਔਰੰਗਜ਼ੇਬ ਨੇ ਸਮਾਣੇ ਦੇ ਕਾਜੀ ਦੇ ਕੋਲ ਇੱਕ ਚਿੱਠੀ ਭੇਜੀ ਸੀ ਕਿਸੇ ਸਮੇਂ ਸਰਹੰਦ ਦੇ ਸਾਕੇ ਤੋਂ ਪਹਿਲਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਸ ਕਾਜੀ ਦੇ ਰਾਹੀਂ ਚਿੱਠੀ ਭੇਜੀ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੂੰ ਮੈਨੂੰ ਦੀਨਾ ਕਾਂਗੜ ਮਿਲ। ਦੀਨਾ ਕਾਂਗੜ ਜਿੱਥੇ ਜ਼ਫਰਨਾਮਾ ਲਿਖਿਆ ਨਾ ਵੀ ਉੱਥੇ ਤੂੰ ਮਿਲ, ਆਪਾਂ ਬੈਠ ਕੇ ਗੱਲਾਂ ਕਰਾਂਗੇ। ਆਪਣਾ ਜਿਹੜਾ ਵਾਦ ਵਿਵਾਦ ਹੈ ਨਾ ਆਪਾਂ ਬੈਠ ਕੇ ਹੱਲ ਕਰ ਲਾਂਗੇ। ਔਰੰਗਜ਼ੇਬ ਨੇ ਬਕਾਇਦਾ ਚਿੱਠੀ ਲਿਖੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਗੁਰੂ ਨਾਨਕ ਸਾਹਿਬ ਜੀ ਸਭ ਕਸ਼ਟਾਂ ਨੂੰ ਝੱਲਦੇ ਹੋਏ, ਸਭ ਮੁਸੀਬਤਾਂ ਨੂੰ ਪਾਰ ਕਰਦੇ ਹੋਏ ਦੀਨਾਨਾਥ ਪਹੁੰਚ ਗਏ, ਦੀਨਾ ਕਾਂਗੜ ਵੀ ਉੱਥੇ ਦਾ ਵਾਅਦਾ ਕੀਤਾ ਹੈ ਔਰੰਗਜ਼ੇਬ ਨੇ ਆਉਣ ਦਾ, ਪਰ ਉਹ ਆ ਨਹੀਂ ਸਕਿਆ। ਉਹ ਹੁਣ ਰਾਜੇ ਮਹਾਰਾਜ ਦੇ ਆਉਣਾ ਕਿਤੇ ਐਵੇਂ ਤੇ ਨਹੀਂ। ਕੁਝ ਮਰਾਠਿਆਂ ਨਾਲ ਲੜਾਈ ਝਗੜੇ ਬਹੁਤ ਸੀਗੇ, ਉਹਨਾਂ ਨੇ ਬਗ-, ਬਗਾ-, ਬਗਾਵਤ ਕੀਤੀ ਸੀ, ਉਧਰ ਉਲਝਿਆ ਪਿਆ ਸੀ, ਨਹੀਂ ਆ ਸਕਿਆ, ਨਹੀਂ ਮਿਲਾਪ ਹੋ ਸਕਦੇ। ਉਹਨੇ ਵੈਸੇ ਚਿੱਠੀਆਂ ਕੱਢ ਦਿੱਤੀਆਂ ਔਰੰਗਜ਼ੇਬ ਨੇ ਵੀ ਅੱਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜਿੱਥੇ ਮਰਜ਼ੀ ਫਿਰੇ, ਜਿਹੜਾ ਤਾਂ ਕਹਿੰਦਾ ਨਾ ਮੈਨੂੰ ਜੀਂਦੇ ਦਾ ਸਿਰ ਜੀਂਦਾ ਜਾਂ ਜੀਂਦੇ ਦਾ ਸਿਰ ਚਾਹੀਦਾ, ਉਹੀ ਔਰੰਗਜ਼ੇਬ ਕਹਿਣ ਲੱਗਾ, ਕਹਿਣ ਲੱਗਾ ਮੈਨੂੰ ਸਤਿਗੁਰੂ ਦੇ ਨਾਲ ਮਿਲਾ ਦਿਓ ਇੱਕ ਵਾਰ, ਜਿੱਥੇ ਵੀ ਹੈ ਮਿਲਾਓ। ਦੀਨਾ ਕ-, ਕਾਂਗੜ ਦਾ ਉਹਨਾਂ ਨੇ ਕਿਹਾ ਵੀ ਉੱਥੇ ਬੈਠ ਕੇ ਗੱਲਬਾਤ ਕਰ ਲਾਂਗੇ, ਪਰ ਨਹੀਂ ਮਿਲ ਸਕੀ, ਚਲੋ ਗੱਲ ਵੱਖਰੀ ਹੈ। ਇਹ ਤਾਂ ਪਹਿਲਾਂ ਪਾਤਸ਼ਾਹ ਨੇ ਕਹਿ ਦਿੱਤਾ ਸੀ ਵੀ ਨਹੀਂ ਮਿਲਾਪ ਹੋਣਾ ਆਪਣਾ ਉਹਦੇ ਨਾਲ, ਕਿਉਂ? ਚਿੱਠੀ ਸੁਣਦਿਆਂ ਸਾਰ ਹੀ ਉਹਨੇ ਮਾਰ ਹੋਣਾ ਤੇ ਉਹਨੇ ਮਰ ਜਾਣਾ ਹੈ। ਜਿਹੜਾ ਜ਼ਫਰਨਾਮਾ ਨਾ ਫਤਿਹ ਚਿੱਠੀ, ਇਹ ਸੁਣਦਿਆਂ ਸਾਰ ਉਹਨੇ ਮਰ ਜਾਣਾ ਹੈ, ਥੋੜ੍ਹੇ, ਥੋੜ੍ਹਾ ਚਿਰ ਕੱਢਣਾ, ਮਰਿਆ ਵਰਗਾ ਹੀ ਹੋ ਜਾਣਾ ਉਹਨੇ, ਆਪਣਾ ਮਿਲਾਪ ਨਹੀਂ ਹੋਣਾ ਉਹਦੇ ਨਾਲ। ਫਿਰ ਵੀ ਸਾਡੇ ਵਰਗਿਆਂ ਨੂੰ ਸਮਝਾਉਣ ਵਾਸਤੇ, ਇਤਿਹਾਸ ਰਚਣ ਵਾਸਤੇ ਉਹਨਾਂ ਨੇ ਕ੍ਰਿਸ਼ਨ ਲਾਲ ਜੀ ਨੂੰ ਪੁੱਛ ਲਿਆ। ਉਹਨਾਂ ਕਿਹਾ, ਕ੍ਰਿਸ਼ਨ ਲਾਲ ਜੀ ਨੇ ਦੱਸ ਦਿੱਤਾ ਆਪਣਾ ਜੋਸ਼ ਲਾ ਕੇ, ਕਹਿਣ ਲੱਗਾ ਪਾਤਸ਼ਾਹ ਮਿਲਾਪ ਨਹੀਂ ਹੋਣਾ, ਨਹੀਂ ਮਿਲਾਪ ਕਰਨਾ ਚਾਹੁੰਦੇ ਤੁਸੀਂ। ਦੂਜਾ ਸਵਾਲ ਕੀਤਾ ਪਾਤਸ਼ਾਹ ਨੇ ਵੀ ਹੋਊਗਾ ਜਾਂ ਨਹੀਂ? ਉਹਨੇ ਫਿਰ ਜੋਸ਼ ਲਾਇਆ, ਕਹਿਣ ਲੱਗਾ ਨਹੀਂ, ਨਹੀਂ ਹੋਣਾ ਜੀ ਤੁਹਾਡਾ ਮਿਲਾਪ, ਤੁਹਾਡਾ ਮਿਲਾਪ ਨਹੀਂ ਹੋਣਾ। ਉਹਨੇ ਪਹਿਲਾਂ ਹੀ ਚੜ੍ਹਾਈ ਕਰ ਜਾਣੀ, ਮਰ ਜਾਣਾ ਉਹਨੇ। ਪਾਤਸ਼ਾਹ ਕਹਿੰਦੇ ਠੀਕ ਹੈ। ਕ੍ਰਿਸ਼ਨ ਲਾਲ ਨੂੰ ਕਹਿਣ ਲੱਗੇ, ਕ੍ਰਿਸ਼ਨ ਲਾਲ ਮੰਗ ਕੀ ਮੰਗਦਾ ਹੈ? ਸਤਿਗੁਰੂ ਨੇ ਆਪਣੇ ਸੇਵਾਦਾਰ ਨੂੰ ਕਿਹਾ, ਸੇਵਾਦਾਰੋ ਧਨ ਦੌਲਤ ਦਿਓ ਪੰਡਤ ਜੀ ਨੂੰ, ਦਾ ਗੁਜ਼ਾਰੇ ਗੁਜ਼ਾਰਾ ਠੀਕ ਨਹੀਂ ਚੱਲ ਰਿਹਾ, ਖੁੱਲੇ ਮਾਇਆ ਦੇ ਗੱਫੇ ਦਿਓ ਉਹਨੂੰ, ਤਾਂ ਕਿ ਇਹਦਾ ਜੀਵਨ ਜਿਹੜਾ ਨਾ ਉਹ ਸਹੀ ਚੱਲ ਸਕੇ। ਸਤ ਹੁਣ ਸਿੱਖਾਂ ਨੇ ਸਵਾਲ ਕਰ ਦਿੱਤਾ, ਪਾਤਸ਼ਾਹ ਜੀ ਇਹ ਗੱਲਾਂ ਤੁਸੀਂ ਉਥੋਂ ਕਹਿ ਕੇ ਤੁਰੇ ਸੀਗੇ, ਤੇ ਆਪਾਂ ਔਰੰਗਜ਼ੇਬ ਨੂੰ ਮਿਲਣਾ ਹੈ ਤੇ ਔਰੰਗਜ਼ੇਬ ਨੇ ਮਿਲਣਾ ਹੈ ਨਹੀਂ ਆਪਾਂ ਨੂੰ। ਮਿਲ ਚੱਲਣਾ ਜ਼ਰੂਰ ਆ, ਮਿਲਣਾ ਨਹੀਂ ਉਸ ਨੇ ਆਪਾਂ ਨੂੰ, ਮਿਲਾਪ ਆਪਣਾ ਹੋ ਨਹੀਂ ਸਕਣਾ ਉਹਦੇ ਨਾਲ। ਤੇ ਜੋਸ਼ੀ ਨੂੰ ਪੁੱਛਣ ਦਾ ਕੀ ਫਾਇਦਾ ਸੀ? ਜੋਸ਼ ਨੂੰ ਆਉਣ ਦਾ ਕੀ, ਰਾਮ ਲਾਲ ਕੋ ਰਾਮ ਕ੍ਰਿਸ਼ਨ ਤੋਂ ਕੀ ਫਾਇਦਾ, ਕ੍ਰਿਸ਼ਨ ਲਾਲ ਤੋਂ ਕੀ ਫਾਇਦਾ ਸੀ? ਭਾਈ ਸਿੰਘ ਦੇ ਗੱਲ ਕੁਛ ਨਹੀਂ ਸੀਗੀ, ਇਹਨੂੰ ਤੇ ਬੁਲਾ ਕੇ ਗੁਰਮਤ ਦੇਣੀ ਸੀਗੀ, ਇਹਦਾ ਕਲਿਆਣ ਕਰਨਾ ਸੀ। ਇਹਦੀ ਭਗਤੀ ਦਿਲੋਂ ਸਾਫ਼ ਆ ਬੰਦਾ ਏ, ਇਹਦੀ ਭਗਤੀ ਪੂਰੀ ਹੋ ਗਈ ਆ, ਇਹਨੂੰ ਸੱਚਖੰਡ ਦਾ ਵਾਸੀ ਬਣਾਉਣਾ ਸੀ। ਇਹਨੂੰ ਤੇ ਅਸੀਂ ਆਪਾਂ ਸੱਚਖੰਡ ਦਾ ਵਾਸੀ ਬਣਾਉਣ ਵਾਸਤੇ ਆਏ ਇੱਥੇ, ਰੱਬ ਦੇ ਘਰ ਪਹੁੰਚਾਉਣ ਵਾਸਤੇ ਨੂੰ। ਜੋਸ ਨੇ ਜੋਸ ਤੇ ਇੱਕ ਬਹਾਨਾ ਸੀਗਾ, ਬਹਾਨੇ ਨਾਲ ਸੱਦਣਾ ਸੀ ਇਹਨੂੰ। ਪਾਤਸ਼ਾਹ ਨੇ ਬੇਅੰਤ ਮਾਇਆ ਦੇ ਕੇ ਪਹਿਲਾਂ ਤਾਂ ਉਹਦੀ ਗਰੀਬੀ ਕੱਢੀ, ਫਿਰ ਉਹਨੂੰ ਵਰ ਦਿੱਤੇ ਕਿ ਮੋਕਸ਼ ਪਦਵੀ ਨੂੰ ਪ੍ਰਾਪਤ ਹੋਵੇ, ਪਾਪ ਮੁਕਤ ਹੋ ਜਾ।